ਪਹਿਲਾਂ ਤਾਂ ਇਹ ਜਿਹੜੇ ਹੁੱਲੜ ਪੀਜੇ ਵਾਲੇ ਆ ਨਾ, ਇਹ ਸਰਦਾਰ ਨਹੀਂ ਹੈਗੇ, ਇਹ ਸਰਦਾਰਾਂ ਦੇ ਨਾਂ ਤੇ ਕਲੰਕ ਆ।
ਉਸ ਜੋੜੀ ਨੂੰ ਅੱਜ ਸਮਾਜ ਦੇ ਵਿੱਚ ਉਹਨਾਂ ਦਾ ਇਹ ਹਾਲ ਹੋਇਆ ਪਿਆ ਵੀ ਉਹਨਾਂ ਦਾ ਜੀਣਾ ਔਖਾ ਹੋਇਆ ਹੋਇਆ।
ਕੋਈ ਵਾਰਨਿੰਗ ਨਹੀਂ ਆ, ਕੋਈ ਮਾਫੀ ਨਹੀਂ ਆ, ਕੋਈ ਕੁਛ ਨਹੀਂ ਆ। ਮੈਂ ਉਹਨਾਂ ਨੂੰ ਕਹਿਣਾ ਪਿਆ ਵੀ ਫੋਨ ਦੇ ਉੱਤੇ ਗੱਲ ਕਰ ਲੈਣ, ਨਹੀਂ ਤਾਂ ਇਹਦਾ ਮੈਂ ਬਾਲਣ ਬਣਾ ਦੇਣਾ।
ਔਰ ਇੱਕ ਉੱਥੇ ਉਹ ਇਹ ਵੀ ਗੱਲ ਕਹਿ ਰਿਹਾ ਬਈ ਤੁਹਾਡੀ ਜਿਹੜੀ ਇਹ ਦੁਕਾਨ ਹੈ, ਇਹਨੂੰ ਮੈਂ ਅੱਗ ਲਾ ਦੂੰਗਾ, ਇਹਨੂੰ ਇੱਥੇ ਸਵਾਹ ਕਰ ਦੂੰਗਾ।
ਤੇ ਮੈਨੂੰ ਕੋਈ ਪਰਚੇ ਦੀ ਪਰਵਾਹ ਨਹੀਂ, ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ।
ਮੇਰੀ ਬੇਨਤੀ ਹੈ ਮਾਣਯੋਗ ਡੀਜੀਪੀ ਸਾਹਿਬ ਨੂੰ ਬਈ ਇਸ ਬਦਮਾਸ਼ ਬੰਦੇ ਤੇ ਇਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ।
ਉਹਨਾਂ ਨੇ ਪੂਰੀ ਦੁਨੀਆ ਨੂੰ ਕੀ ਕਿਹਾ ਤੁਹਾਨੂੰ ਪਤਾ ਹੈ। ਇਹ ਕੋਈ ਸਰਦਾਰ ਨਹੀਂ ਹੈ, ਕੋਈ ਕੁਛ ਨਹੀਂ ਆ।
ਤੁਹਾਡੀਆਂ ਅਸੀਂ ਵੀਡੀਓ ਵਗੈਰਾ ਜੋ ਵੀ ਆ ਬਣਾਈਆਂ ਜਾਂ ਜੋ ਵੀ ਜੋ ਕੁਝ ਚੱਲ ਰਿਹਾ, ਅਸੀਂ ਉਹਨੂੰ ਸਾਰੇ ਨੂੰ ਇੱਥੇ ਹੀ ਖਤਮ ਕਰ ਦਾਂਗੇ। ਔਰ ਕਾਰਨ ਕੀ ਲੈ ਕੇ ਆਇਆ ਉਹ ਬੰਦਾ ਕਿ ਮੰਗੂ ਮੱਠ ਹੈ ਜਿਹੜਾ ਕਿ ਤੂੰ ਕੋਈ ਗਾਲੀ ਗਲੋਚ ਕੀਤੀ ਹੈ।
ਇਹਨਾਂ ਨੇ ਬਿੱਗ ਬੋਸ ਜਾਣ ਦੇ ਕਰਕੇ ਇਹ ਸਾਰਾ ਗੰਦਾ ਕੰਮ ਕੀਤਾ ਆ।
ਇੱਕ ਬਦਮਾਸ਼ ਵਿਅਕਤੀ ਜਿਹਦਾ ਨਾਮ ਰਮਨਦੀਪ ਸਿੰਘ ਮੰਗੂ ਮੱਠ ਹੈ, ਉਹ ਕੁੱਲੜ ਪੀਜੇ ਵਾਲਿਆਂ ਦੇ ਆਫਿਸ ਦੇ ਵਿੱਚ ਜਾਂਦਾ ਹੈ, ਉੱਥੇ ਜਾ ਕੇ ਉਹ ਬੰਦਾ ਬਦਮਾਸ਼ੀ ਕਰਦਾ ਹੈ।
ਤੇ ਮੈਂ ਇਹਨਾਂ ਨੂੰ ਦੱਸਣਾ ਵੀ ਇਹਨਾਂ ਦੀਆਂ ਕਲੱਚ ਪਲੇਟਾਂ, ਇਹਨਾਂ ਦੇ ਰਿੰਗ ਸਾਰੇ ਪੈਣੇ ਨੇ, ਇਹਨਾਂ ਨੇ ਬਹੁਤ ਗੰਦ ਪਾਇਆ।
ਕੋਈ ਮਤਲਬ ਨਹੀਂ ਬਣਦਾ ਕਿਸੇ ਦੀ ਦੁਕਾਨ 'ਚ ਜਾ ਕੇ ਉੱਥੇ ਬੰਦਾ ਟ੍ਰੈਸਪਾਸਿੰਗ ਕਰੇ, ਉੱਥੇ ਜਾ ਕੇ ਐਕਸਟੋਰਸ਼ਨ ਮੰਗੇ,
ਬਸ ਮੈਂ ਇਹ ਕਹਿਣਾ ਪਿਆ ਵੀ ਮੇਰੇ ਨਾਲ ਕੰਟੈਕਟ ਕਰ ਲੈਣ।
ਪਿੱਛੇ ਫੜ ਕੇ। ਔਰ ਉਸ ਜੋੜੀ ਦੇ ਨਾਲ ਜੋ ਪਤਾ ਲੱਗਿਆ ਕਿ ਉਹ ਉਹਨਾਂ ਤੋਂ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਕਰ ਰਿਹਾ ਹੈ।
ਅਸੀਂ ਬਾਲਣ ਬਣਾ ਦੇਣਾ ਆ, ਇੱਥੇ ਫੂਕ ਦੇਣਾ ਆ, ਜਾਂ ਸਾਡੇ ਨਾਲ ਕੰਟੈਕਟ ਕਰਨ, ਮਾਫੀ ਮੰਗਣ, ਜਿੱਦਾਂ ਵੀ ਆ। ਵੀਡੀਓ ਕਿਉਂ ਪਾਈ ਆ, ਕਾਹਤੇ ਪਾਈ ਆ, ਕੀ ਕਾਰਨ ਆ, ਕੀ ਇਹਦੀ ਮਨਸਾ ਆ, ਕੀ ਇਹ ਸੋਚਦਾ ਹੈ।
ਸਹਿਜ ਹੈ ਜਿਹੜਾ ਉਹ ਲਗਾਤਾਰ ਨਿਰੰਤਰ ਹੀ ਉਹ ਲਾਈਵ ਹੋ ਕੇ ਆਪਣੇ ਜੋ ਉਹਦੇ ਤੇ ਕਸ਼ਟ ਹੈ ਉਹਦੇ ਬਾਰੇ ਉਹ ਲੋਕਾਂ ਨੂੰ ਦੱਸ ਰਿਹਾ ਹੈ।
ਪਹਿਲਾਂ ਤਾਂ ਇਹ ਜਿਹੜੇ ਹੁੱਲੜ ਪੀਜੇ ਵਾਲੇ ਆ ਨਾ, ਇਹ ਸਰਦਾਰ ਨਹੀਂ ਹੈਗੇ, ਇਹ ਸਰਦਾਰਾਂ ਦੇ ਨਾਂ ਤੇ ਕਲੰਕ ਆ।
ਕਿਉਂਕਿ ਇਹ ਬੰਦਾ ਜੋ ਇਹਦਾ ਬੈਕਗ੍ਰਾਉਂਡ ਹੈ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਬਈ ਇਹ ਚਿੱਟਾ ਵੀ ਪੀਂਦਾ ਹੈ ਔਰ ਚਿੱਟਾ ਵੇਚਦਾ ਵੀ ਰਿਹਾ ਹੈ ਬੰਦਾ। ਦੋਸਤੋ, ਅੱਜ ਸ਼ਿਵ ਸੈਨਾ ਹਿੰਦੁਸਤਾਨ ਦੀ ਇੱਕ ਅਹਿਮ ਮੀਟਿੰਗ ਮੋਹਾਲੀ ਦੇ ਵਿੱਚ ਹੋਈ ਹੈ। ਮੋਹਾਲੀ ਦੇ ਦਫ਼ਤਰ ਦੇ ਵਿੱਚ, ਸ਼ਿਵ ਸੈਨਾ ਹਿੰਦੁਸਤਾਨ ਦੇ ਦਫ਼ਤਰ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ ਅੱਜ ਸ਼ਿਵ ਸੈਨਾ ਹਿੰਦੁਸਤਾਨ ਨੇ, ਕਿਉਂਕਿ ਸ਼ਿਵ ਸੈਨਾ ਹਿੰਦੁਸਤਾਨ ਵੱਖ-ਵੱਖ ਜੋ ਵੀ ਸਮਾਜਿਕ ਮੁੱਦੇ ਹੁੰਦੇ ਹੈ ਉਹਦੇ ਤੇ ਲਗਾਤਾਰ ਲੋਕਾਂ ਨੂੰ ਜਾਗਰੂਕ ਕਰਦੀ ਹੈ, ਉਹਦੇ ਤੇ ਅਸੀਂ ਚਾਨਣਾ ਪਾਉਂਦੇ ਰਹਿੰਦੇ ਹਾਂ। ਔਰ ਸਮਾਜ ਦੇ ਵਿੱਚ ਜੇ ਕਿਸੇ ਦੇ ਨਾਲ ਕੋਈ ਧੱਕਾ ਹੁੰਦਾ ਹੈ ਉਹਦੀ ਆਵਾਜ਼ ਵੀ ਅਸੀਂ ਬੜੇ ਹੀ ਬੁਲੰਦ ਤਰੀਕੇ ਦੇ ਨਾਲ ਚੱਕਦੇ ਹਾਂ। ਸੋ ਅੱਜ ਕੱਲ੍ਹ ਜਿਹੜਾ ਮਸਲਾ ਚੱਲ ਰਿਹਾ ਹੈ ਉਹ ਕੁੱਲੜ ਪੀਜੇ ਵਾਲੇ ਨੇ ਇੱਕ ਜੋੜੀ ਹੈ ਸਹਿਜ ਅਰੋੜਾ ਔਰ ਉਹਦੀ ਵਾਈਫ ਹੈ ਗੁਰਪ੍ਰੀਤ ਕੌਰ, ਉਹਨਾਂ ਦਾ ਮਸਲਾ ਪਹਿਲਾਂ ਵੀ ਥੋੜੇ ਸਮੇਂ ਪਹਿਲਾਂ ਵੀ ਚੱਲਿਆ ਸੀਗਾ। ਇਹ ਛੇ ਮਹੀਨੇ ਪਹਿਲਾਂ ਉਹਨਾਂ ਦੀ ਇੱਕ ਕੋਈ ਵੀਡੀਓ ਕਿਸੇ ਵਿਅਕਤੀ ਵੱਲੋਂ ਵਾਇਰਲ ਕਰ ਦਿੱਤੀ ਜਾਂਦੀ ਹੈ, ਜਿਹੜੀ ਕਿ ਅਸ਼ਲੀਲ ਵੀਡੀਓ ਸੀ, ਜਿਹੜੀ ਕਿ ਹੋਣੀ ਨਹੀਂ ਸੀ ਚਾਹੀਦੀ, ਪਰ ਕਿਹਨਾਂ ਕਾਰਨਾਂ ਕਰਕੇ ਉਹ ਵੀਡੀਓ ਵਾਇਰਲ ਹੁੰਦੀ ਹੈ ਤੇ ਉਸ ਜੋੜੀ ਨੂੰ ਅੱਜ ਸਮਾਜ ਦੇ ਵਿੱਚ ਉਹਨਾਂ ਦਾ ਇਹ ਹਾਲ ਹੋਇਆ ਪਿਆ ਵੀ ਉਹਨਾਂ ਦਾ ਜੀਣਾ ਔਖਾ ਹੋਇਆ ਹੋਇਆ। ਜਿਵੇਂ ਕਿ ਉਹ ਮੁੰਡਾ ਸਹਿਜ ਹੈ ਜਿਹੜਾ, ਉਹ ਲਗਾਤਾਰ ਨਿਰੰਤਰ ਹੀ ਉਹ ਲਾਈਵ ਹੋ ਕੇ ਆਪਣੇ ਜੋ ਉਹਦੇ ਤੇ ਕਸ਼ਟ ਹੈ ਉਹਦੇ ਬਾਰੇ ਉਹ ਲੋਕਾਂ ਨੂੰ ਦੱਸ ਰਿਹਾ ਹੈ। ਦੋਸਤੋ, ਹੁਣ ਮਸਲਾ ਇਹ ਹੈ ਬਈ ਕੱਲ ਇੱਕ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਇੱਕ ਬਦਮਾਸ਼ ਵਿਅਕਤੀ ਜਿਹਦਾ ਨਾਮ ਰਮਨਦੀਪ ਸਿੰਘ ਮੰਗੂ ਮੱਠ ਹੈ, ਉਹ ਕੁੱਲੜ ਪੀਜੇ ਵਾਲਿਆਂ ਦੇ ਆਫਿਸ ਦੇ ਵਿੱਚ ਜਾਂਦਾ ਹੈ। ਉੱਥੇ ਜਾ ਕੇ ਉਹ ਬੰਦਾ ਬਦਮਾਸ਼ੀ ਕਰਦਾ ਹੈ, ਹੱਥਾਂ 'ਚ ਬਰਛੇ ਫੜ ਕੇ, ਔਰ ਉਸ ਜੋੜੀ ਦੇ ਨਾਲ ਜੋ ਪਤਾ ਲੱਗਿਆ ਕਿ ਉਹ ਉਹਨਾਂ ਤੋਂ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਕਰ ਰਿਹਾ ਹੈ, ਬਈ ਤੁਹਾਡੀਆਂ ਅਸੀਂ ਵੀਡੀਓ ਵਗੈਰਾ ਜੋ ਵੀ ਆ ਬਣਾਈਆਂ ਜਾਂ ਜੋ ਵੀ ਜੋ ਕੁਝ ਚੱਲ ਰਿਹਾ ਅਸੀਂ ਉਹਨੂੰ ਸਾਰੇ ਨੂੰ ਇੱਥੇ ਹੀ ਖਤਮ ਕਰ ਦਾਂਗੇ। ਔਰ ਕਾਰਨ ਕੀ ਲੈ ਕੇ ਆਇਆ ਉਹ ਬੰਦਾ ਕਿ ਮੰਗੂ ਮੱਠ ਹੈ ਜਿਹੜਾ, ਕਿ ਤੂੰ ਕੋਈ ਗਾਲੀ ਗਲੋਚ ਕੀਤੀ ਹੈ। ਸੋ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ, ਇਹ ਜੋ ਰਮਨਦੀਪ ਸਿੰਘ ਮੰਗੂ ਮੰਗੂ ਮੱਠ ਹੈ ਉਹਦੇ ਤੇ ਤੁਰੰਤ ਹੀ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਬੰਦਾ ਜੋ ਇਹਦਾ ਬੈਕਗ੍ਰਾਉਂਡ ਹੈ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਬਈ ਇਹ ਚਿੱਟਾ ਵੀ ਪੀਂਦਾ ਹੈ ਔਰ ਚਿੱਟਾ ਵੇਚਦਾ ਵੀ ਰਿਹਾ ਹੈ ਬੰਦਾ। ਇਹਦਾ ਕੋਈ ਮਤਲਬ ਨਹੀਂ ਬਣਦਾ ਕਿਸੇ ਦੀ ਦੁਕਾਨ 'ਚ ਜਾ ਕੇ ਉੱਥੇ ਬੰਦਾ ਟ੍ਰੈਸਪਾਸਿੰਗ ਕਰੇ, ਉੱਥੇ ਜਾ ਕੇ ਐਕਸਟੋਰਸ਼ਨ ਮੰਗੇ। ਸੋ ਔਰ ਇੱਕ ਉੱਥੇ ਉਹ ਇਹ ਵੀ ਗੱਲ ਕਹਿ ਰਿਹਾ ਬਈ ਤੁਹਾਡੀ ਜਿਹੜੀ ਇਹ ਦੁਕਾਨ ਹੈ ਇਹਨੂੰ ਮੈਂ ਅੱਗ ਲਾ ਦੂੰਗਾ, ਇਹਨੂੰ ਇੱਥੇ ਸਵਾਹ ਕਰ ਦੂੰਗਾ। ਸੋ ਮੇਰੀ ਬੇਨਤੀ ਹੈ ਮਾਣਯੋਗ ਡੀਜੀਪੀ ਸਾਹਿਬ ਨੂੰ ਬਈ ਇਸ ਬਦਮਾਸ਼ ਬੰਦੇ ਤੇ ਇਹਦੇ ਤੇ ਸਖਤ ਕਾਰਵਾਈ ਕੀਤੀ ਜਾਵੇ, ਜਿਹੜੀਆਂ ਇਹ ਧਾਰਾਵਾਂ ਬਣਦੀਆਂ ਉਸ ਤਹਿਤ ਇੱਥੇ ਕਾਰਵਾਈ ਕੀਤੀ ਜਾਵੇ। ਨੰਬਰ ਦੋ, ਜਿਹੜਾ ਇਹ ਕੁੱਲੜ ਪੀਜੇ ਵਾਲੀ ਜਿਹੜੀ ਜੋੜੀ ਹੈ ਜਿਹਦੇ ਵਿੱਚ ਇਹਦਾ ਸਹਿਜ ਔਰ ਗੁਰਪ੍ਰੀਤ ਕੌਰ ਹੈ ਜਿਹੜੀ ਉਹਦੀ ਵਾਈਫ ਹੈ, ਉਹਨੂੰ Security ਦਿੱਤੀ ਜਾਵੇ। ਅਸੀਂ Punjab ਪੁਲਿਸ ਤੋਂ ਬੇਨਤੀ ਕਰਦੇ ਹਾਂ Punjab ਪੁਲਿਸ ਨੂੰ ਕਿ ਇਸ ਜੋੜੇ ਨੂੰ, ਇਹਨਾਂ ਨੂੰ Security ਦਿੱਤੀ ਜਾਵੇ। ਅਗਰ Punjab ਪੁਲਿਸ ਇਹਨਾਂ ਨੂੰ Security ਦੇਣ ਵਿੱਚ ਸક્ષਮ ਨਹੀਂ ਹੈ ਤਾਂ ਸ਼ਿਵ ਸੈਨਾ ਹਿੰਦੁਸਤਾਨ ਇਹਨਾਂ ਨੂੰ ਜੋ ਵੀ ਜਦ ਵੀ ਇਹ ਸਾਨੂੰ ਕਹਿਣਗੇ, ਜੇ ਸਹਿਜ ਸਾਨੂੰ ਕਹੇਗਾ, ਸਾਨੂੰ ਸਾਡੇ ਨਾਲ ਕੰਟੈਕਟ ਕਰ ਲਵੇ। ਅਸੀਂ ਆਪਣੇ ਨੰਬਰ ਇੱਥੇ ਫੇਸਬੁੱਕ ਰਾਹੀਂ ਆਪਾਂ ਇਹਦੇ 'ਚ ਪਾ ਦਾਂਗੇ ਵੀਡੀਓ ਦੇ ਵਿੱਚ, ਸਾਡੇ ਨਾਲ ਉਹ ਸੰਪਰਕ ਕਰਨ ਤੇ ਸ਼ਿਵ ਸੈਨਾ ਹਿੰਦੁਸਤਾਨ ਉਸ ਜੋੜੀ ਨੂੰ ਅਸੀਂ ਉਹਨਾਂ ਨੂੰ Security ਮੁਹੱਈਆ ਕਰਾਵਾਂਗੇ। ਅੱਜ ਦੀ ਜਿਹੜੀ ਮੀਟਿੰਗ ਸੀ, ਉਹਦੇ ਵਿੱਚ ਮੇਰੇ ਨਾਲ ਸਾਡੇ ਮੋਹਾਲੀ ਜ਼ਿਲ੍ਹੇ ਦੇ ਪ੍ਰਧਾਨ ਬ੍ਰਿਗੂਨਾਥ ਗਿਰੀ ਜੀ, ਅਖਿਲੇਸ਼ ਸਿੰਘ ਜੀ, ਦਿਨੇਸ਼ ਕੁਸ਼ਵਾਹਾ ਜੀ, ਗੁਪਤਾ ਜੀ, ਮੁਨੀਸ਼ ਜੀ ਤੇ ਲਾਲ ਬਾਬੂ ਜੀ, ਅਸੀਂ ਸਾਰਿਆਂ ਵੱਲੋਂ ਇਹ ਅੱਜ ਦੀ ਜੋ ਮੀਟਿੰਗ ਹੈ ਉਹ ਸੰਪੰਨ ਕੀਤੀ ਜਾਂਦੀ ਹੈ।